ਅੱਜ ਜਿਹੜੀ ਅੱਜ ਦੀ ਬਾਤ ਆ ਹਨਾ, ਇਹ ਹੈਗੀ ਆ ਐਕਚੁਅਲੀ ਆਪਣੀਆਂ ਕਿਤਾਬਾਂ ਦੇ ਵਿੱਚ ਹੁੰਦੀ ਸੀ, ਸਾਡੀਆਂ 'ਚ ਪੰਜਾਬੀ ਦੀਆਂ ਕਿਤਾਬਾਂ 'ਚ ਇੱਕ ਸਟੋਰੀ ਹੁੰਦੀ ਸੀ, ਏਕੇ ਵਿੱਚ ਬਰਕਤ। ਉਹ ਆ ਤੇ ਏਕੇ ਵਿੱਚ ਬਰਕਤ ਹੁੰਦੀ ਆ ਵੀ unity is strength. Agam, unity is strength. ਏਕਾ ਹੁੰਦਾ ਯੂਨਿਟੀ, ਸਟਰੈਂਥ ਹੁੰਦੀ ਹੈ ਤਾਕਤ। ਏਕੇ ਵਿੱਚ ਬਰਕਤ ਜਿਹਨੂੰ ਬੋਲਦੇ ਆ। ਇਹ ਕਹਾਣੀ ਸੀਗੀ, ਸਾਨੂੰ ਸਾਡੇ ਟੀਚਰ ਸੁਣਾਉਂਦੇ ਹੁੰਦੇ ਸੀ, ਸਾਡੀ ਬੁੱਕ ਦੇ ਵਿੱਚ ਹੁੰਦੀ ਸੀ। ਅਤੇ ਉਦੋਂ ਇੱਕ ਕੀ ਰਿਵਾਜ਼ ਹੁੰਦਾ ਸੀਗਾ ਵੀ ਜਦੋਂ ਅਸੀਂ ਪੜ੍ਹਦੇ ਸੀ ਨਾ, ਸਾਨੂੰ ਤਿੰਨ ਤਿੰਨ ਚਾਰ ਚਾਰ ਲਾਈਨਾਂ ਜਿਹੜੇ ਟੀਚਰ ਹੁੰਦੇ ਸੀ ਉਹ ਨਿਸ਼ਾਨੀਆਂ ਲਾ ਕੇ ਦਿੰਦੇ ਹੁੰਦੇ ਸੀ ਵੀ ਆ ਇੱਥੋਂ ਤੋਂ ਇੱਥੋਂ ਤੱਕ ਇਹ ਜਿਹੜੀ ਕਹਾਣੀ ਆ ਤੁਸੀਂ ਪੜ੍ਹਨੀ ਆ ਅਤੇ ਕੱਲ੍ਹ ਨੂੰ ਇੰਨੀ ਤੋਂ ਸੁਣਨੀ ਆ। ਠੀਕ ਹੈ, ਫਿਰ ਅਸੀਂ ਅੱਖਰ ਜੋੜ ਜੋੜ ਕੇ ਉਹ ਕਹਾਣੀ ਪੜ੍ਹਦੇ ਹੁੰਦੇ ਸੀ। ਈੜੀ ਨੂੰ ਸਿਹਾਰੀ ਉੱਤੇ ਆਦਾ ਕੱਕਾ ਇੱਕ, ਵਾਵੇ ਨੂੰ ਕੰਨਾ, ਰਾਰਾ ਵਾਰ, ਦੱਦਾ ਦੱਦੇ ਨੂੰ ਵਿਹਾਰੀ ਦੀ, ਲਾਈਕ ਇੱਦਾਂ ਹੈ ਨਾ। ਵੀ ਅਸੀਂ ਇੱਦਾਂ ਸਾਰੀ ਉਹਨਾਂ ਨੂੰ ਪਾਰਸ਼ਲ ਸਟੋਰੀ ਸੁਣਾਉਂਦੇ ਹੁੰਦੇ ਸੀ। ਫਿਰ ਹੌਲੀ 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 ਚਾਰਾਂ ਪੰਜਾਂ ਦਿਨਾਂ ਦੇ ਵਿੱਚ ਜਾ ਕੇ ਕਿਤੇ ਜਾ ਕੇ ਉਹ ਸਟੋਰੀ ਡਨ ਹੁੰਦੀ ਸੀ, ਕਹਾਣੀ ਡਨ ਹੁੰਦੀ ਸੀ, ਹੈ ਨਾ। ਉਹ ਆ ਏਕੇ ਵਿੱਚ ਬਰਕਤ। ਉਹ ਸਟੋਰੀ ਕੀ ਆ, ਇੱਕ ਵਾਰੀ ਨਾ ਇੱਕ ਕਿਸਾਨ ਸੀਗਾ, ਕਿਸਾਨ ਹੁੰਦਾ ਫਾਰਮਰ, ਕਿਸਾਨ ਸੀਗਾ, ਉਹਦੇ ਚਾਰ ਮੁੰਡੇ ਸੀ, ਚਾਰ ਪੁੱਤਰ ਸੀਗੇ। ਜਿਹੜੇ ਚਾਰ ਪੁੱਤਰ ਸੀਗੇ ਉਹ ਲੜਦੇ ਝਗੜਦੇ ਰਹਿੰਦੇ ਸੀ। ਉਹਨਾਂ ਦੇ ਵਿੱਚ ਆਪਸ ਵਿੱਚ ਜਮਾਂ ਨਹੀਂ ਸੀ ਬਣਦੀ, ਆਪਸ ਵਿੱਚ ਕੋਈ ਪਿਆਰ ਨਹੀਂ ਸੀ, ਉਹ ਆਪਸ ਵਿੱਚ ਲੜਦੇ ਸੀਗੇ। ਜਿਹੜੀ ਇਹ ਗੱਲ ਸੀਗੀ ਉਹ ਕਿਸਾਨ ਨੂੰ ਬਹੁਤ ਤੰਗ ਕਰਦੀ ਸੀ, ਉਹਨੂੰ ਸਟਰੈਸ ਹੋ ਜਾਂਦੀ ਸੀ, ਉਹਨੂੰ ਚਿੰਤਾ ਹੋ ਜਾਂਦੀ ਸੀ ਵੀ ਮੇਰੇ ਜਿਹੜੇ ਪੁੱਤਰ ਆ ਇਹ ਆਪਸ ਵਿੱਚ ਲੜਦੇ ਰਹਿੰਦੇ ਆ, ਵੀ ਇਹਨਾਂ ਦਾ ਅਗਾਂਹ ਕੀ ਬਣੂਗਾ। ਕੋਈ ਵੀ ਜਿਹੜਾ ਪਿਓ ਆ ਕਦੇ ਇਹ ਨਹੀਂ ਚਾਹੂਗਾ ਵੀ ਮੇਰੇ ਜਿਹੜੇ ਧੀ ਪੁੱਤ ਆ, ਜਵਾਕ ਆ, ਇਹ ਆਪਸ ਵਿੱਚ ਲੜਨ, ਹੈ ਨਾ। ਕੋਈ ਵੀ ਮਾਂ ਪਿਓ ਇਹ ਨਹੀਂ ਸੋਚਦਾ ਵੀ ਸਾਡੇ ਜਿਹੜੇ ਧੀਆਂ ਪੁੱਤ ਆ ਉਹਨਾਂ ਦੇ ਵਿੱਚ ਲੜਾਈ ਹੋਵੇ, ਉਹਨਾਂ ਦੇ ਵਿੱਚ ਝਗੜੇ ਹੋਣ, ਠੀਕ ਆ। ਕਿਉਂਕਿ ਕਿਸੇ ਵੀ ਜਿਹੜੀ ਲੜਾਈ ਝਗੜਾ ਹੁੰਦਾ ਉਹਦਾ ਅੰਤ ਆ ਜਿਹੜਾ ਉਹ ਸਹੀ ਨਹੀਂ ਹੁੰਦਾ, ਹੈ ਨਾ। ਉਹ ਕਿਸੇ ਕੋਈ ਨਾ ਕੋਈ ਨੁਕਸਾਨ ਕਰਦਾ ਸਾਡਾ, ਕੋਈ ਨਾ ਕੋਈ ਚੀਜ਼ ਲੈ ਕੇ ਬਹਿੰਦਾ ਸਾਡੀ, ਹੈ ਨਾ। ਅਤੇ ਉਹਨੇ ਜਿਹੜਾ ਹੁਣ ਕਿਸਾਨ ਸੀਗਾ ਉਹ ਨਹੀਂ ਸੀ ਚਾਹੁੰਦਾ ਵੀ ਜਿਹੜੇ ਮੇਰੇ ਪੁੱਤਰ ਆ ਉਹ ਇੰਨਾ ਲੜਨ ਅਤੇ ਇਹਨਾਂ ਦੇ ਵਿੱਚ ਇੱਕ ਉਹ ਕੰਮ ਨਹੀਂ ਸੀ ਕਰਦੇ। ਮੁੰਡੇ ਸਾਰਾ ਦਿਨ ਆਪਸ ਵਿੱਚ ਲੜੀ ਜਾਂਦੇ ਸੀ, ਆਪਸ ਵਿੱਚ ਜਿੱਦ ਬਹਿਸ ਕਰੀ ਜਾਂਦੇ ਸੀ, ਹੈ ਨਾ। ਹਜੇ ਉਹ ਜ਼ਿਆਦਾ ਵੱਡੇ ਤਾਂ ਨਹੀਂ ਸੀ, ਛੋਟੇ ਸੀਗੇ। ਅਤੇ ਫਿਰ ਜਿਹੜਾ ਕਿਸਾਨ ਸੀਗਾ ਉਹਨੇ ਮਤਲਬ ਬਹੁਤ ਮਿਹਨਤ ਕੀਤੀ, ਬਹੁਤ ਕਮਾਈ ਕੀਤੀ, ਪਰ ਉਹ ਦਿਨ ਰਾਤ ਇਹੀ ਸੋਚਦਾ ਰਹਿੰਦਾ ਸੀ ਵੀ ਕੀ ਬਣੂ ਮੇਰੇ ਮੁੰਡਿਆਂ ਦਾ, ਕੀ ਬਣੂ ਮੇਰੇ ਪੁੱਤਰਾਂ ਦਾ, ਕੀ ਬਣੂ, ਹੈ ਨਾ। ਅਤੇ ਇਹ ਸੋਚਦਾ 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 ਉਹ ਬੰਦਾ ਸੀ ਇੱਕ ਦਿਨ ਬਿਮਾਰ ਹੋ ਗਿਆ, ਮੰਜੇ 'ਤੇ ਪੈ ਗਿਆ, ਹੈ ਨਾ।
ਕਹਿੰਦੇ ਚਿੰਤਾ ਜਿਹੜੀ ਚਿਖਾ ਦੇ ਬਰਾਬਰ ਹੁੰਦੀ ਹੈ। ਜਦੋਂ ਬੰਦਾ ਚਿੰਤਾ ਕਰੀ ਜਾਵੇ ਨਾ, ਕਿਸੇ ਵੀ ਗੱਲ ਦੀ ਟੈਨਸ਼ਨ ਹੋਵੇ, ਤਾਂ ਬੰਦੇ ਨੂੰ ਅੰਤ ਤੱਕ ਲੈ ਜਾਂਦੀ ਆ।
ਹਾਂਜੀ।
ਕਹਿੰਦੇ ਜਾਂ ਤਾਂ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਜਾਂ ਬੰਦਾ ਖਤਮ ਹੋ ਜਾਂਦਾ, ਹਨਾ।
ਹੂੰ।
ਤੇ ਕੀ ਹੋਇਆ, ਜਿਹੜਾ ਕਿਸਾਨ ਸੀਗਾ ਜਦੋਂ ਬਿਮਾਰ ਪੈ ਗਿਆ, ਮੰਜੇ ਤੇ ਪੈ ਗਿਆ, ਹਨਾ, ਤੇ ਉਹ ਫੇਰ ਪਿਆ ਦਿਨ ਰਾਤ ਉਹੀ ਸੋਚਣ ਲੱਗ ਗਿਆ ਵੀ ਕੀ ਕਰਾਂ। ਫਿਰ ਇੱਕ ਦਿਨ ਉਹਦੇ ਮਨ ਦੇ ਵਿੱਚ ਕੀ ਗੱਲ ਆਈ ਕਿ ਉਹਨੇ ਕਿਹਾ ਵੀ ਚੱਲ ਇਹਨਾਂ ਨੂੰ ਆਹ ਗੱਲ ਕਰਕੇ ਸਮਝਾ ਕੇ ਦੇਖ ਲੈਂਦੇ ਹਾਂ। ਉਹਦੇ ਮਨ ਦੇ ਵਿੱਚ ਇੱਕ ਪਲਾਨ ਆਇਆ, ਯੋਜਨਾ ਸੁੱਝੀ ਉਹਨੂੰ ਇੱਕ, ਹਨਾ, ਤਰਕੀਬ ਸੁੱਝੀ, ਜਿਹਨੂੰ ਤਰਕੀਬ ਬੋਲਦੇ ਆ ਪੰਜਾਬੀ 'ਚ, ਤਰਕੀਬ ਸੁੱਝੀ ਉਹਨੂੰ, ਪਲਾਨ ਆਇਆ ਉਹਦੇ ਮਾਇੰਡ 'ਚ।
ਹੂੰ।
ਤੇ ਉਹਨੇ ਕੀ ਕੀਤਾ, ਆਪਦੇ ਮੁੰਡਿਆਂ ਨੂੰ ਚਾਰਾਂ ਨੂੰ ਆਪਦੇ ਕੋਲੇ ਬੁਲਾਇਆ, ਹਨਾ।
ਹੂੰ।
ਕਹਿੰਦਾ, ਪੁੱਤ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਵਿਚਾਰੇ ਸੋਚਦੇ ਆ ਵੀ ਚਲ ਪਿਓ ਸਾਡਾ ਬਿਮਾਰ ਹੋਇਆ ਪਿਆ, ਹਨਾ। ਤੇ ਕੋਲੇ ਆ ਗਏ, ਕਹਿੰਦੇ, ਹਾਂਜੀ ਦੱਸੋ ਪਿਤਾ ਜੀ ਵੀ ਤੁਸੀਂ ਸਾਡੇ ਨਾਲ ਕੀ ਗੱਲ ਕਰਨੀ ਆ। ਪਿਤਾ ਜੀ ਪੁੱਤ ਫਾਦਰ, ਡੈਡ ਨੂੰ ਪਿਤਾ ਜੀ ਵੀ ਕਹਿੰਦੇ ਆ, ਹਨਾ।
ਹੂੰ।
ਤੇ ਹਾਂਜੀ ਬਾਪੂ, ਤੁਸੀਂ ਕੀ ਗੱਲ ਕਰਨੀ ਆ? ਉਹਨੇ ਕੀਤਾ, ਆਪਦੇ ਮੰਜੇ ਦੇ ਉੱਤੇ ਜਿੱਥੇ ਪਿਆ ਸੀਗਾ ਉਹਤੇ ਚਾਰ ਸੋਟੀਆਂ ਰੱਖੀਆਂ ਸੀ ਛੋਟੀਆਂ ਛੋਟੀਆਂ, ਤੇ ਉਹਨਾਂ ਦੇ ਹੱਥਾਂ 'ਚ ਫੜਾਤੀਆਂ ਚਾਰਾਂ ਦੇ। ਲੈ ਇੱਕ ਆ ਤੈਨੂੰ ਦੇਤੀ, ਦੂਜੇ ਨੂੰ ਦੇਤੀ, ਤੀਜੇ ਨੂੰ ਦੇਤੀ, ਚ- ਚੌਥੇ ਨੂੰ ਦੇਤੀ, ਚਾਰਾਂ ਮੁੰਡਿਆਂ ਨੂੰ ਇੱਕ ਇੱਕ ਸੋਟੀ ਦੇਤੀ।
ਹੂੰ।
ਉਹ ਕਹਿੰਦੇ, ਹਾਂਜੀ ਪਿਤਾ ਜੀ, ਹੁਣ ਇਹਨਾਂ ਦਾ ਕੀ ਕਰੀਏ? ਉਹ ਕਹਿੰਦੇ, ਇਹਨਾਂ ਨੂੰ ਤੋੜੋ। ਪਹਿਲਾਂ ਤੂੰ ਆਪਸ ਵਿੱਚ ਝਾਕੇ ਇੱਕ ਦੂਜੇ ਵੱਲ, ਹਨਾ। ਫਿਰ ਉਹਨਾਂ ਨੇ ਕਿਹਾ ਵੀ ਇਹ ਤਾਂ ਬਹੁਤ ਸੌਖੀ ਗੱਲ ਆ, ਇਹ ਤਾਂ ਬਹੁਤ ਆਸਾਨ ਜਿਹੀ ਚੀਜ਼ ਆ, ਇਹ ਕਿੱਡਾ ਕੰਮ ਆ, ਉਹਨੇ ਤੋੜ ਦਿੰਦੇ ਆ। ਉਹ ਇੱਕ ਦੂਜੇ ਵੱਲ ਝਾਕ ਕੇ ਉਹਨਾਂ ਨੇ ਚਾਰਾਂ ਨੇ ਆਪੋ ਆਪਣੀਆਂ ਸੋਟੀਆਂ ਇੱਕ ਝਟਕੇ 'ਚ ਹੀ ਤੋੜ ਦਿੱਤੀਆਂ।
ਹੂੰ।
ਠੀਕ ਹੈ ਨਾ, ਕੜਾਕ ਸੁਣਿਆ ਉਹਨਾਂ ਦਾ, ਕੜਾਕਾ ਪਿਆ। ਇੱਕ ਜਿਹੜਾ ਪਿਓ ਸੀਗਾ, ਹਾਂ, ਉਹਦਾ ਜਿਹੜਾ ਪਿਓ ਸੀਗਾ ਉਹ ਦੇਖੀ ਗਿਆ ਉਹਨਾਂ ਵੱਲ, ਉਹਨਾਂ ਚਾਰਾਂ ਦੇ ਮੂੰਹਾਂ ਵੱਲ ਝਾਕੀ ਗਿਆ।
ਹੂੰ।
ਵਿਚਾਰੇ ਖੁਸ਼ ਹੋ ਕੇ, ਮੈਂ ਮੈਂ ਤੋੜਤੀ ਪਹਿਲਾਂ, ਦੂਜਾ ਕਹਿੰਦਾ ਮੈਂ, ਤੀਜਾ ਪਹਿਲਾਂ, ਉਹ ਕੋਲੇ ਲਿਜਾ ਕੇ ਰੱਖਦੇ, ਕਹਿੰਦਾ ਚੱਕ ਬਾਪੂ ਤੋੜਤੀਆਂ। ਉਹ ਕਹਿੰਦਾ ਚੱਲ ਠੀਕ ਆ ਸ਼ੇਰੋ, ਕੱਲ੍ਹ ਨੂੰ ਫੇਰ ਆਇਓ। ਦੂਜੇ ਦਿਨ ਉਹ ਰਾਤ ਨੂੰ ਫੇਰ ਸੋਚੀ ਗਿਆ ਵੀ ਹੁਣ ਕੀ ਕਰਾਂ। ਉਹਨੇ ਦੂਜੇ ਦਿਨ ਕੀਤਾ, ਜਿਹੜੀਆਂ ਚਾਰ ਸੋਟੀਆਂ ਸੀਗੀਆਂ ਹੋਰ ਨਵੀਆਂ ਲਿਆਈਆਂ ਚਾਰ ਸੋਟੀਆਂ, ਉਹ ਚਾਰਾਂ ਨੂੰ ਚਾਰ ਸੋਟੀਆਂ ਚਾਰ ਥਾਈਂ ਬੰਨ੍ਹ ਲਈਆਂ।
ਹੂੰ।
ਇੱਕ ਥਾਈਂ ਚਾਰ ਸੋਟੀਆਂ ਬੰਨ੍ਹ ਲਈਆਂ, ਦੂਜੇ ਥਾਈਂ ਚਾਰ ਬੰਨ੍ਹ ਲਈਆਂ, ਤੀਜੇ ਥਾਈਂ ਚਾਰ ਸੋਟੀਆਂ, ਚੌਥੇ ਥਾਈਂ, ਜਾਣੀ ਚਾਰ ਬੰਡਲ ਬਣਾ ਲਏ ਚਾਰ ਚਾਰ ਸੋਟੀਆਂ ਦੇ।
ਹੂੰ। ਹੂੰ।
ਪਹਿਲਾਂ ਇੱਕ ਇੱਕ ਸੋਟੀ ਸੀ, ਹੁਣ ਉਹਨੇ ਚਾਰ ਚਾਰ ਬੰਡਲ ਬਣਾ ਲਏ ਚਾਰ ਚਾਰ ਸੋਟੀਆਂ ਦੇ।
ਹੂੰ।
ਚਾਰ ਸੋਟੀਆਂ ਇਕੱਠੀਆਂ ਬੰਨੀਆਂ, ਜਾਣੀ ਚਾਰ ਸਟਿੱਕਾਂ ਨੂੰ ਉਹਨਾਂ ਨੇ ਇਕੱਠੀਆਂ ਕਲੈਕਟ ਕਰਕੇ ਉਹਨਾਂ ਦਾ ਇੱਕ ਬੰਡਲ ਬਣਾ ਲਿਆ।
ਹਾਂਜੀ। ਹਾਂਜੀ।
ਸਮਝਿਆ ਤੂੰ?
ਹੂੰ।
ਓਕੇ। ਉਹਨੇ ਆਪਦੇ ਮੁੰਡੇ ਤੋਂ ਦੂਸਰੇ ਦਿਨ ਫੇਰ ਬੁਲਾਏ, ਉਹ ਦੂਜੇ ਦਿਨ ਫੇਰ ਆ ਗਏ। ਹਾਂਜੀ ਪਿਤਾ ਜੀ, ਹੁਣ ਦੱਸੋ। ਉਹਨੇ ਉਹ ਇੱਕ ਪਹਿਲੇ ਮੁੰਡੇ ਨੂੰ ਉਹ ਚਾਰ ਸੋਟੀਆਂ ਵਾਲਾ ਇਕੱਠਾ ਬੰਡਲ ਫੜਾਇਆ, ਦੂਜੇ ਮੁੰਡੇ ਨੂੰ ਵੀ ਚਾਰ ਸੋਟੀਆਂ ਵਾਲਾ ਬੰਡਲ ਫੜਾਇਆ, ਤੀਜੇ ਨੂੰ ਵੀ ਚਾਰ ਸੋਟੀਆਂ ਵਾਲਾ ਬੰਡਲ ਫੜਾਇਆ, ਚੌਥੇ ਨੂੰ ਵੀ ਚਾਰ ਸੋਟੀਆਂ ਵਾਲਾ ਬੰਡਲ ਫੜਾਇਆ।
ਹੂੰ।
ਕਹਿੰਦੇ ਹਾਂਜੀ, ਹੁਣ ਕੀ ਦੱਸਣਾ? ਕਹਿੰਦਾ ਓਕੇ ਪੁੱਤ, ਪਹਿਲੇ ਨੂੰ ਕਿਹਾ ਵੀ ਤੂੰ ਤੋੜ ਇਹਨੂੰ।
ਹੂੰ।
ਹੁਣ ਚਾਰ ਸੋਟੀਆਂ ਦੀ ਜਿਹੜੀ ਸਟਰੈਂਥ ਸੀ ਉਹ ਵੱਧ ਗਈ।
ਹਾਂ।
ਹਨਾ, ਉਹ ਤੋੜਨ ਲੱਗਿਆ, ਨਾ ਟੁੱਟਿਆ। ਉਹ ਜ਼ੋਰ ਲਾਈ ਗਿਆ, ਲਾਈ ਗਿਆ, ਨਾ ਟੁੱਟਿਆ। ਫਿਰ ਉਹ ਦੂਜੇ ਨੂੰ ਕਿਹਾ, ਪੁੱਤ ਹੁਣ ਤੂੰ ਤੋੜੀਂ ਇਹੀ ਬੰਡਲ, ਤੂੰ ਨਹੀਂ ਟੁੱਟਿਆ।
ਹੂੰ।
ਫੇਰ ਤੀਜੇ ਨੂੰ ਕਿਹਾ, ਉਹ ਵੀ ਜ਼ੋਰ ਜ਼ੋਰ ਲਾ ਕੇ ਖੋਜ ਕਰ ਗਿਆ।
ਹੂੰ।
ਚੌਥੇ ਨੂੰ ਕਿਹਾ, ਉਹ ਵੀ ਖਹਿਜ ਖੂਜ ਕੇ ਹਟ ਗਿਆ। ਚਾਰ ਦੇ ਚਾਰੇ ਬੰਡਲ ਟੁੱਟੇ ਨਾ।
ਹੂੰ।
ਹਨਾ, ਤੇ ਉਹਨਾਂ ਨੇ ਰੱਖ ਲਏ। ਉਹ ਕਹਿੰਦਾ ਲਓ ਬਾਪੂ ਜੀ, ਇਹ ਨਹੀਂ ਟੁੱਟਦੇ, ਕੀ ਕਰੀਏ? ਆਹ ਕਿੱਦਾਂ ਦਾ? ਕਹਿੰਦਾ ਕੱਲ੍ਹ ਤਾਂ ਤੁਸੀਂ ਇੱਕ ਇੱਕ ਸਾਨੂੰ ਸੋਟੀ ਦਿੱਤੀ ਸੀ, ਮਿੰਟ 'ਚ ਤੋੜਤੀ। ਆਹ ਤੁਸੀਂ ਕਹਿੰਦਾ ਆਹ ਤਾਂ ਹੋ ਨਹੀਂ ਸਕਦਾ, ਆਹ ਕਿਵੇਂ? ਕਹਿੰਦਾ ਚਾਰ ਕਿਵੇਂ ਤੋੜ ਦਈਏ ਅਸੀਂ?
ਹੂੰ।
ਖਿੱਚ ਗਏ ਜਵਾਕ, ਕਿਉਂਕਿ ਉਹਨਾਂ ਦਾ ਸੁਭਾਅ ਹੀ ਇੱਦਾਂ ਦਾ ਹੋਇਆ ਹੋਇਆ ਸੀ, ਹਨਾ।
ਹੂੰ।
ਉਹ ਕਹਿੰਦਾ ਪੁੱਤ ਇਹ ਸੋਟੀਆਂ ਰੱਖੋ, ਇਹ ਮੈਨੂੰ ਤੁਹਾਨੂੰ ਇੱਕ ਗੱਲ ਦੱਸਣੀ ਸੀ, ਤੁਹਾਨੂੰ ਸਮਝਾਉਣੀ ਸੀ, ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲ ਆਈ ਵੀ ਕੱਲ੍ਹ ਇੱਕ ਇੱਕ ਸੋਟੀ ਸੀ, ਤੁਸੀਂ ਆਸਾਨੀ ਨਾਲ ਤੋੜਤੀ, ਅੱਜ ਚਾਰ ਚਾਰਾਂ ਤੁਸੀਂ ਕਿਵੇਂ ਨਹੀਂ ਤੋੜੀਆਂ? ਕਿਉਂਕਿ ਇਹਨਾਂ ਦੀ ਪਾਵਰ ਵੱਧ ਗਈ ਚਾਰਾਂ ਦੀ। ਤੁਸੀਂ ਜੇ ਚਾਰੇ ਭਰਾ ਆਪਸ ਵਿੱਚ ਲੜਦੇ ਰਹੋਗੇ ਤਾਂ ਤੁਸੀਂ ਇਕੱਲੇ ਇਕੱਲੇ ਰਹੋਗੇ ਸੋਟੀਆਂ ਦੇ ਵਾਂਗੂ, ਤਾਂ ਤੁਹਾਨੂੰ ਕੋਈ ਵੀ ਆ ਕੇ ਬਾਹਰੋਂ ਹਰਾ ਜੂ, ਕੋਈ ਵੀ ਮੁਸੀਬਤ ਆ ਜਿਹੜੀ ਤੁਹਾਨੂੰ ਆ ਕੇ ਪਰੇਸ਼ਾਨ ਕਰੂਗੀ, ਹਰਾ ਜੂਗੀ, ਹਨਾ।
ਹਾਂਜੀ। ਰਾਜੂ। ਹੂੰ।
ਤੇ ਤੁਹਾਨੂੰ ਕੋਈ ਵੀ ਜਿਹੜੀ ਮਤਲਬ ਜਿਹੜੀ ਕੋਈ ਵੀ ਜਿਹੜੀ ਪ੍ਰੋਬਲਮ ਆ ਉਹ ਤੁਹਾਥੋਂ ਜਿੱਤ ਜੂਗੀ। ਠੀਕ ਹੈ, ਜੇ ਤੁਸੀਂ ਇਕੱਲੇ ਇਕੱਲੇ ਹੋਵੋਗੇ।
ਹਾਂਜੀ।
ਤੇ ਜੇ ਤੁਸੀਂ ਚਾਰੇ ਭਰਾ ਰਲ ਕੇ ਰਹੋਗੇ, ਇਕੱਠੇ ਰਹੋਗੇ ਇਹਨਾਂ ਸੋਟੀਆਂ ਦੇ ਵਾਂਗੂ, ਚਾਰਾਂ ਦੇ ਵਾਂਗੂ, ਤਾਂ ਤੁਹਾਨੂੰ ਕੋਈ ਹਰਾ ਨਹੀਂ ਸਕਦਾ, ਤੁਹਾਨੂੰ ਕੋਈ ਤੋੜ ਨਹੀਂ ਸਕਦਾ।
ਹਾਂਜੀ।
ਤੁਸੀਂ ਕਿਸੇ ਵੀ ਮੁਸੀਬਤ ਨੂੰ ਜਿੱਤ ਖਤਮ ਕਰ ਸਕਦੇ ਆ, ਕਿਸੇ ਵੀ ਚੀਜ਼ ਨੂੰ ਤੁਸੀਂ ਜਿੱਤ ਸਕਦੇ ਹੋ ਇਹਨਾਂ ਚੀਜ਼ਾਂ ਦੇ ਬੇਸ 'ਤੇ।
ਹੂੰ।
ਤਾਂ ਤਾਂ ਮੈਂ ਤੁਹਾਨੂੰ ਬੁਲਾਇਆ ਸੀ ਵੀ ਇਕੱਲਾ ਇਕੱਲਾ ਬਈ ਵੀ ਕਮਜ਼ੋਰ ਹੁੰਦਾ, ਜਿਹੜਾ ਚਾਰ ਭਾਈ ਇਕੱਠੇ ਰਲ ਗਏ ਤੇ ਚਾਰਾਂ ਭਾਈਆਂ ਨੂੰ ਇਕੱਠਿਆਂ ਨੂੰ ਜਿਹੜਾ ਕੋਈ ਛੇਤੀ ਹਰਾ ਨਹੀਂ ਸਕਦਾ। ਚਾਰਾਂ ਦੇ ਏਕੇ ਦੇ ਵਿੱਚ ਬਕ ਬਰਕਤ ਹੁੰਦੀ ਹੈ। ਇਹ ਜਿਹੜੀ ਸੋਟੀਆਂ ਲਿਆ ਕੇ ਤੁਹਾਨੂੰ ਦੱਸਣ ਦਾ ਮਕਸਦ ਮੇਰਾ ਇਹੀ ਸੀਗਾ ਵੀ ਤੁਸੀਂ ਇਕੱਠੇ ਰਿਹਾ ਕਰੋ।
ਹੂੰ।
ਤੇ ਜਿਹੜੇ ਜਿਹੜੇ ਬੱਚੇ ਸੀ ਦੋਨੇ ਚਾਰ ਦੇ ਚਾਰੇ ਮੁੰਡੇ ਉਹਦੇ, ਹਨਾ, ਉਹਨਾਂ ਨੇ ਗੱਲ ਪੂਰੇ ਧਿਆਨ ਨਾਲ ਸੁਣੀ। ਫਿਰ ਇੱਕ ਦੂਜੇ ਵੱਲ ਝਾਕੇ, ਫਿਰ ਆਪਦੇ ਬਾਪ ਦੇ ਪੈਰਾਂ ਦੇ ਵਿੱਚ ਆ ਗਏ, ਬੈਠ ਗਏ। ਕਹਿੰਦੇ ਪਿਤਾ ਜੀ ਸਾਨੂੰ ਮਾਫ ਕਰ ਦਿਓ, ਅਸੀਂ ਅੱਜ ਤੋਂ ਲੜਦੇ ਨਹੀਂ ਤੇ ਅਸੀਂ ਅੱਜ ਤੋਂ ਪਿਆਰ ਨਾਲ ਰਹਾਂਗੇ, ਹਨਾ।
ਹੂੰ।
ਇਸ ਸਟੋਰੀ ਦਾ ਅੰਤ ਹੁਣ ਕੀ ਹੋਇਆ ਵੀ ਜਿਹੜਾ ਆਪਾਂ ਐਵੇਂ ਲੜਦੇ ਭਿੜਦੇ ਰਹਿੰਦੇ ਹਾਂ, ਤਾਂ ਜਿਹੜੀ ਕੋਈ ਵੀ ਜਿਹੜੀ ਮੁਸੀਬਤ ਆ ਉਹਦਾ ਜਿਹੜਾ ਸਾਨੂੰ ਹੱਲ ਆ ਉਹ ਇਕੱਠੇ ਹੋ ਕੇ ਰਲਣਾ ਚਾਹੇ, ਲੜ ਲੜ ਕੇ ਨਹੀਂ ਨਿਕਲਦਾ, ਇਕੱਠੇ ਹੋ ਕੇ ਕਿਸੇ ਚੀਜ਼ ਦਾ ਆਪਾਂ ਹੱਲ ਕੱਢ ਸਕਦੇ ਹਾਂ, ਹਨਾ। ਇਹ ਸੀ ਅੱਜ ਦੀ ਮੇਰੀ ਬਾਤ ਜਾਂ ਸਾਡੀ ਕਹਾਣੀ, ਤੇ ਆਪਾਂ ਫਿਰ ਕੱਲ੍ਹ ਨੂੰ ਨਵੀਂ ਕਹਾਣੀ ਲੈ ਕੇ ਆਵਾਂਗੇ।
ਓਕੇ।